ਜੈਸੇ ਅਨਚਰ ਨਰਪਤ ਕੀ ਪਛਾਨੈ ਭਾਖਾ, ਬੋਲਤ ਬਚਨ ਖਿਨ ਬੂਝ ਬਿਨ ਦੇਖਹੀ। ਜੈਸੇ ਜੋਹਰੀ ਪਰਖ ਜਾਣਤ ਹੈ ਰਤਨ ਕੀ, ਦੇਖਤ ਹੀ ਕਹੈ ਖਰੋ ਖੋਟੋ ਰੂਪ ਰੇਖਹੀ। ਜੈਸੇ ਖੀਰ ਨੀਰ ਕੋ ਨਿਬੇਰੋ ਕਰ ਜਾਣੈ ਹੰਸ, ਰਾਖੀਐ ਮਿਲਾਏ ਭਿੰਨ ਭਿੰਨ ਕੈ ਸਰੇਖਹੀ। ਤੈਸੇ ਗੁਰ ਸ਼ਬਦ ਸੁਨਤ ਪਹਿਚਾਨੈ ਸਿੱਖ, ਆਨ ਬਾਣੀ ਕ੍ਰਿਤ ਮੀਨਾ ਗਨਤ ਹੈ ਲੇਖ ਕੀ। ਭਾਈ ਗੁਰਦਾਸ ਜੀ, ਜਿਨ੍ਹਾਂ ਦੇ ਆਪਾਂ ਜਦੋਂ ਕਬਿਤ ਪੜ੍ਹਦੇ ਹਾਂ ਤੇ ਇਹ ਕਬਿਤ 570ਵਾਂ ਕਬਿਤ, ਜਿਸ ਕਬਿਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਬਹੁਤ ਪਿਆਰੀਆਂ ਉਦਾਹਰਨਾਂ ਦੇ ਕਰਕੇ ਜੋ ਗੁਰਮਤਿ ਦਾ ਨਿਰਣਾ ਹੈ, ਉਹ ਸਾਡੇ ਸਨਮੁਖ ਰੱਖਿਆ ਹੈ। ਆਓ ਸਾਧ ਸੰਗਤ, ਆਪਾਂ ਇਸ ਕਬਿਤ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਅਨਚਰ ਨਰਪਤ ਕੀ ਪਛਾਨੈ ਭਾਖਾ। ਅਨਚਰ ਦਾ ਭਾਵ ਹੈ ਸੇਵਕ। ਜਿਵੇਂ ਇੱਕ ਰਾਜੇ ਦਾ ਸੇਵਕ ਉਹ ਰਾਜੇ ਦੀ ਆਵਾਜ਼ ਨੂੰ ਪਹਿਚਾਣਦਾ ਹੈ। ਬੋਲਤ ਬਚਨ ਖਿਨ ਬੂਝ ਬਿਨ ਦੇਖਹੀ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ ਵੀ ਜਦੋਂ ਰਾਜਾ ਬੋਲਦਾ ਹੈ ਤੇ ਉਹ ਰਾਜਾ ਭਾਵੇਂ ਹਨੇਰੇ 'ਚ ਹੋਵੇ, ਭਾਵੇਂ ਉਸ ਸੇਵਕ ਤੋਂ ਦੂਰ ਹੋਵੇ, ਪਰ ਰਾਜੇ ਦੀ ਬੋਲੀ ਨੂੰ ਪਹਿਚਾਨ ਕੇ ਸੇਵਕ ਸਹਿਜੇ ਅੰਦਾਜ਼ਾ ਲਾ ਲੈਂਦਾ ਹੈ ਕਿ ਇਹ ਮੇਰੇ ਰਾਜੇ ਦੀ ਬੋਲੀ ਹੈ। ਫਿਰ ਦੂਸਰੀ ਉਦਾਹਰਣ ਭਾਈ ਗੁਰਦਾਸ ਜੀ ਦਿੰਦੇ ਨੇ, ਕਹਿੰਦੇ ਨੇ ਜਿਵੇਂ ਇੱਕ ਜੋਹਰੀ ਉਹ ਰਤਨ ਦੀ ਪਹਿਚਾਨ ਕਰਦਾ ਹੈ, ਉਹਨੂੰ ਰਤਨ ਦੀ ਪਹਿਚਾਨ ਬਹੁਤ ਚੰਗੀ ਤਰ੍ਹਾਂ ਕਰਨੀ ਆਉਂਦੀ ਹੈ ਤੇ ਉਹ ਰਤਨ ਨੂੰ ਵੇਖ ਕੇ, ਹੀਰੇ ਨੂੰ ਵੇਖ ਕੇ ਖਰੇ ਅਤੇ ਖੋਟੇ ਦੀ ਪਹਿਚਾਨ ਕਰ ਦਿੰਦਾ ਹੈ। ਤੇ ਭਾਈ ਗੁਰਦਾਸ ਜੀ ਨੇ ਸ਼ਬਦ ਵਰਤੇ ਨੇ, ਜੈਸੇ ਜੋਹਰੀ ਪਰਖ ਜਾਣਤ ਹੈ ਰਤਨ ਕੀ, ਦੇਖਤ ਹੀ ਕਹੈ ਖਰੋ ਖੋਟੋ ਰੂਪ ਰੇਖਹੀ। ਤੀਸਰੀ ਉਦਾਹਰਣ ਭਾਈ ਗੁਰਦਾਸ ਜੀ ਦਿੰਦੇ ਨੇ, ਜੈਸੇ ਖੀਰ ਨੀਰ ਕੋ ਨਿਬੇਰੋ ਕਰ ਜਾਣੈ ਹੰਸ। ਹੰਸ ਦੀ ਚੁੰਝ ਦੇ ਵਿੱਚ ਕਹਿੰਦੇ ਨੇ ਇੱਕ ਐਸੀ ਕੁਦਰਤੀ ਖਟਾਸ ਹੁੰਦੀ ਹੈ ਕਿ ਜਦੋਂ ਉਹ ਦੁੱਧ ਦੇ ਵਿੱਚ ਪਾਉਂਦਾ ਹੈ ਤੇ ਦੁੱਧ ਦੇ ਵਿੱਚ ਪਾ ਕਰਕੇ ਦੁੱਧ ਅਤੇ ਪਾਣੀ ਨੂੰ ਅਲੱਗ-ਅਲੱਗ ਕਰ ਦਿੰਦਾ ਹੈ। ਭਾਈ ਗੁਰਦਾਸ ਜੀ ਨੇ ਉਦਾਹਰਨ ਦਿੱਤੀ, ਕਹਿੰਦੇ ਨੇ, ਜੈਸੇ ਖੀਰ ਨੀਰ ਕੋ ਨਿਬੇਰੋ ਕਰ ਜਾਣੈ ਹੰਸ, ਰਾਖੀਐ ਮਿਲਾਏ ਭਿੰਨ ਭਿੰਨ ਕੈ ਸਰੇਖਹੀ। ਜੇ ਕਿਤੇ ਪਾਣੀ ਤੇ ਦੁੱਧ ਨੂੰ ਆਪਸ ਦੇ ਵਿੱਚ ਮਿਲਾ ਕੇ ਰੱਖ ਦਈਏ ਹੰਸ ਦੇ ਸਾਹਮਣੇ, ਤੇ ਹੰਸ ਜਿਹੜਾ ਹੈ ਉਹ ਪਾਣੀ ਤੇ ਦੁੱਧ ਨੂੰ ਅਲੱਗ-ਅਲੱਗ ਕਰ ਦਿੰਦਾ ਹੈ। ਇਹ ਤਿੰਨ ਉਦਾਹਰਨਾਂ ਦੇ ਕਰਕੇ ਸਾਧ ਸੰਗਤ, ਰਾਜੇ ਅਤੇ ਨੌਕਰ ਦੀ, ਜੋਹਰੀ ਅਤੇ ਰਤਨ ਦੀ, ਹੰਸ ਅਤੇ ਦੁੱਧ ਦੀ ਉਦਾਹਰਣ ਦੇ ਕਰਕੇ ਭਾਈ ਗੁਰਦਾਸ ਜੀ ਅਖੀਰ ਤੇ ਨਿਰਣਾ ਦਿੰਦੇ ਨੇ, ਗੁਰਮਤਿ ਦਾ ਪੱਖ ਰੱਖਦੇ ਨੇ। ਤੈਸੇ ਗੁਰ ਬਚਨ ਸੁਨਤ ਪਹਿਚਾਨੈ ਸਿੱਖ, ਆਨ ਬਾਣੀ ਕ੍ਰਿਤ ਮੀ ਨਾ ਗਨਤ ਹੈ ਲੇਖ ਕੀ। ਭਾਈ ਗੁਰਦਾਸ ਜੀ ਕਹਿਣ ਲੱਗੇ, ਇਵੇਂ ਜਿਹੜਾ ਗੁਰੂ ਦਾ ਸਿੱਖ ਹੈ, ਤੈਸੇ ਗੁਰ ਸ਼ਬਦ ਸੁਨਤ ਪਹਿਚਾਨੈ ਸਿੱਖ, ਉਹ ਗੁਰੂ ਦੇ ਸ਼ਬਦ ਨੂੰ ਸੁਣ ਕੇ ਉਹਦੀ ਪਹਿਚਾਨ ਕਰ ਲੈਂਦਾ ਹੈ। ਤੇ ਜੇ ਕਿਤੇ ਕੋਈ ਸਿੱਖ ਦੇ ਸਨਮੁਖ ਗੁਰੂ ਦੇ ਸ਼ਬਦ ਤੋਂ ਇਲਾਵਾ, ਗੁਰਬਾਣੀ ਤੋਂ ਇਲਾਵਾ ਕੋਈ ਹੋਰ ਦੂਸਰੀ ਕ੍ਰਿਤ, ਕੋਈ ਦੂਸਰਾ ਸ਼ਬਦ, ਕੋਈ ਦੂਸਰੀ ਰਚਨਾ ਪੜ੍ਹੀ ਵੀ ਜਾਂਦੀ ਹੈ ਤੇ ਸਿੱਖ ਉਹਦੀ ਪਹਿਚਾਨ ਕਰਦਾ ਹੈ ਤੇ ਉਹਨੂੰ ਕਿਸੇ ਗਿਣਤੀ ਦੇ ਵਿੱਚ ਨਹੀਂ ਲਿਆਉਂਦਾ। ਕਿਉਂ? ਕਿਉਂਕਿ ਉਹ ਉਹਦੇ ਗੁਰੂ ਦੀ ਬਾਣੀ ਨਹੀਂ ਹੈ, ਉਹਦੇ ਗੁਰੂ ਦਾ ਸ਼ਬਦ ਨਹੀਂ ਹੈ। ਸੋ ਇਹ ਤਿੰਨ ਉਦਾਹਰਨਾਂ ਦੇ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜਾ ਸਿੱਖ ਗੁਰੂ ਦੇ ਨਾਲ ਆਪਣੀ ਸਾਂਝ ਬਣਾਉਂਦਾ ਹੈ, ਗੁਰੂ ਦੇ ਸ਼ਬਦ ਦੇ ਨਾਲ ਜੁੜਦਾ ਹੈ, ਉਹਦੇ ਅੰਦਰ ਇਹ ਵਿਵੇਕ, ਇਹ ਪਰਖ ਕਰਨ ਦੀ ਜਿਹੜੀ ਹੈ ਉਹ ਮੱਤ ਤੇ ਬੁੱਧ ਜਿਹੜੀ ਹੈ ਉਹ ਪੈਦਾ ਹੁੰਦੀ ਹੈ। ਸੋ ਆਓ ਅਸੀਂ ਵੀ ਪਰਖ ਕਰ ਸਕੀਏ।